ਆਇਓ ਸੰਤ ਜਨਾਂ ਮਿਲ ਹਰ ਜਸ ਗਾਇਓ ਸੰਤ ਜਨਾਂ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਜੋ ਚਾਹਤ ਸੋਈ ਮਨ ਪਾਇਓ ਕਰਕੇ ਈਵਾ ਹੈ ਗੁਰੂ ਜੀ ਇੱਕ ਓੰਕਾਰ ਸਤ ਗੁਰ ਪਰਸਾ ਸ੍ਰੀ ਮਹਲਾ ਪੰਜਵਾਂ ਤੁਮ ਦਾਤੇ ਠਾਕੁਰ ਪ੍ਰਤਪਾਲ ਕਾ ਨਾ ਇੱਕ ਖਸਮ ਹਮਾਰੇ ਨਿਮਖਣਿ ਮਖ ਤੁਮਹਿ ਪ੍ਰਤਪਾਲ ਹੋ हम बारक तुम्हारे तारे तुम तुम्हा दाते ठाकुर प्रतपालक नायक खस महा मारे नेमख नेमख तुम ही प्रतपालो හමවාරක තුමරතාර ජෙහිවා ඒක කමන ගොුණකහිය බේෂ්මාර්බියන්තුස්වාමි තිරුවන්තන කෙනෙහිල්ලහියරහා ਕੋਟ ਪਰਾਦ ਹਮਾਰੇ ਖੰਡ ਹੋ ਅਣਕ ਵਿਦੇਸਮਿਆਵ ਹੋ ਹਮ ਆਗਿਆਣ ਅਲਪ ਮਤ ਥੋਰੀ ਤੁਮੇ ਆਪਣ ਬਿਰਦਰ ਖਾਵ ਹੋ ਤੁਮਰੀ ਸਰਨ ਤੁਮਰੀ ਆਸਾ ਤੁਮ ਹੀ ਸਜਣ ਸੁਹੇਲੇ ਰੱਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ ਤੁਮਰੀ ਸਰਨ ਤੁਮਰੀ ਆਸਾ ਤੁਮਹਿ ਸੱਜਣ ਸੁਹੇਲੇ ਰੱਖੋ ਰੱਖਣ ਹਾਰ ਦਿਆਲਾ ਨਾਨਕ ਕਰਕੇ ਗੋਲੇ